ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਤੇ ਆਓ ਆਪਾਂ ਅੱਜ ਦਾ ਵਲੌਗ ਸ਼ੁਰੂ ਕਰੀਏ, ਅੱਜ ਦੀ ਵੀਡੀਓ ਸ਼ੁਰੂ ਕਰੀਏ ਪਾਸਟਰ ਦਿਓਲ ਜੀ ਦੇ ਨਾਲ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਪਲੀਜ਼ ਆਪ ਮੇਰੇ ਚੈਨਲ 'ਤੇ ਨਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਪਹਿਲਾਂ ਹੀ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ ਗਈ ਆ। ਤੁਸੀਂ ਇਸ ਵੀਡੀਓ ਨੂੰ ਪਲੀਜ਼ ਤੁਸੀਂ ਪੂਰਾ ਵਾਚ ਕਰੋ ਪਲੀਜ਼, ਔਰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। और आप लोग सभी मुझे भी सपोर्ट कीजिए ਪਲੀਜ਼, ਮੇਰੇ ਚੈਨਲ को भी। ਔਰ ਮੈਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਹੋਰ ਵੀ ਲੈ ਕੇ ਆਉਂਦੀ ਰਹੂੰਗੀ। ਔਰ ਇੱਕ ਤੁਹਾਡਾ ਛੋਟਾ ਜਿਹਾ ਸਬਸਕ੍ਰਾਈਬ ਦੇ ਨਾਲ, ਲਾਈਕ ਕਮੈਂਟ ਸ਼ੇਅਰ ਦੇ ਨਾਲ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆ ਸਕਦੀਆਂ। ਇਸ ਕਰਕੇ ਮੈਂ ਵੀ ਚਾਹੁੰਦੀ ਹਾਂ ਕਿ ਮੇਰਾ ਇੱਕ ਚੈਨਲ ਹੋਵੇ। ਔਰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਜ਼ਰੂਰ ਸਪੋਰਟ ਕਰਨਾ। ਆਓ ਅੱਜ ਆਪਾਂ ਸਿੱਖਣ ਜਾ ਰਹੇ ਹਾਂ, ਪਾਸਟਰ ਜੀ ਅੱਜ ਆਪਾਂ ਨੂੰ ਸਿਖਾਉਣਗੇ ਪ੍ਰਾਰਥਨਾ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਤੇ ਆਓ ਆਪਾਂ ਇਸ ਚੀਜ਼ ਨੂੰ ਦੇਖੀਏ।
ਆ ਉਹ ਖਾਸ ਵਿਸ਼ਾ ਹੈ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਜੀ ਦੇ ਨੇੜੇ ਆਉਣਾ। ਹਾਲੇਲੂਇਆ।
ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਦੇ ਨੇੜੇ ਆਉਣਾ।
ਬਹੁਤ ਵਾਰੀ ਅਸੀਂ ਸੋਚਦੇ ਹਾਂ ਅਸੀਂ ਪਰਮੇਸ਼ਵਰ ਦੇ ਨੇੜੇ ਜਾਣਾ ਆ, ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਪਰਮੇਸ਼ਵਰ ਦੇ ਨੇੜੇ ਕਿਵੇਂ ਜਾ ਸਕਦੇ ਹਾਂ, ਕਿੱਦਾਂ ਜਾਇਆ ਜਾਵੇ ਪਰਮੇਸ਼ਵਰ ਜੀ ਦੇ ਨੇੜੇ।
ਯੈਸ, ਆਮੀਨ। ਇਹਦੇ ਦੁਆਰਾ ਆਪਾਂ ਸਿੱਖਾਂਗੇ ਪਾਸਟਰ ਜੀ ਤੋਂ।
ਤਾਂ ਪ੍ਰਾਰਥਨਾ ਉਹ ਰਸਤਾ ਆ ਜਿਸ ਰਸਤੇ ਤੇ ਤੁਰ ਕੇ ਅਸੀਂ ਪਰਮੇਸ਼ਵਰ ਦੇ ਨੇੜੇ ਪਹੁੰਚਦੇ ਹਾਂ।
ਯੈਸ, ਆਮੀਨ। ਹਾਲੇਲੂਇਆ।
ਹਾਲੇਲੂਇਆ।
ਯੈਸ, ਆਮੀਨ। ਪ੍ਰਾਰਥਨਾ ਇੱਕ ਉਹ ਰਸਤਾ ਹੈ।
ਪ੍ਰਾਰਥਨਾ ਤੁਹਾਡੇ ਵਿਸ਼ਵਾਸ ਦੀ ਜ਼ੁਬਾਨ ਆ।
ਯੈਸ, ਆਮੀਨ।
ਪ੍ਰਾਰਥਨਾ ਤੁਹਾਡੀ ਨਿਹਚਾ ਦੀ ਆਵਾਜ਼ ਆ।
ਯੈਸ, ਆਮੀਨ।
ਜੋ ਤੁਸੀਂ ਵਿਸ਼ਵਾਸ ਕਰਦੇ ਆ, ਜੋ ਤੁਸੀਂ ਈਮਾਨ ਰੱਖਿਆ ਆ, ਉਸ ਈਮਾਨ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਹੀ ਪ੍ਰਾਰਥਨਾ ਆ।
ਯੈਸ, ਆਮੀਨ।
ਜਦੋਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਆ ਤਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਹੋ।
ਯੈਸ, ਆਮੀਨ। ਹਾਲੇਲੂਇਆ।
ਮਤਲਬ ਕਿ ਤੁਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹੋ, ਪਰਮੇਸ਼ਵਰ ਜੀ ਦੇ ਨਾਲ ਬੈਠਦੇ ਹੋ।
ਯੈਸ, ਆਮੀਨ। ਹਾਲੇਲੂਇਆ।
ਕਿਉਂਕਿ ਪ੍ਰਾਰਥਨਾ ਵਿੱਚ ਬੈਠਣ ਦਾ ਮਤਲਬ ਹੀ ਇਹ ਆ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ।
ਯੈਸ, ਆਮੀਨ। ਯੈਸ, ਪਿਤਾ ਪਰਮੇਸ਼ਵਰ।
ਔਰ ਪਰਮੇਸ਼ਵਰ ਦੀ ਹਜ਼ੂਰੀ ਕਿੱਥੇ ਆ?
ਸੱਚਮੁੱਚ ਪ੍ਰਾਰਥਨਾ ਦਾ ਮਤਲਬ ਹੀ ਇਹੀ ਹੈ ਕਿ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ।
ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰਨ ਲਈ ਬੈਠਦੇ ਹੋ ਉੱਥੇ ਹੀ, ਜਿੱਥੇ ਵੀ ਤੁਸੀਂ ਉਹਨੂੰ ਯਾਦ ਕਰ ਲਿਆ ਉੱਥੇ ਹੀ, ਜਿੱਥੇ ਵੀ ਤੁਸੀਂ ਉਹਨੂੰ ਪੁਕਾਰਿਆ ਉੱਥੇ ਹੀ, ਉੱਥੇ ਹੀ ਪਰਮੇਸ਼ਵਰ ਦੀ ਹਜ਼ੂਰੀ ਆ।
ਯੈਸ, ਆਮੀਨ। ਹਾਲੇਲੂਇਆ।
ਅੱਜ ਤੁਸੀਂ ਖੋਜੇਵਾਲ ਵਿੱਚ ਹੋ ਤਾਂ ਪਰਮੇਸ਼ਵਰ ਦੀ ਹਜ਼ੂਰੀ ਖੋਜੇਵਾਲ ਦੇ ਵਿੱਚ ਆ, ਚਰਚ ਦੇ ਵਿੱਚ ਆ।
ਉੱਥੇ ਹੀ ਪਰਮੇਸ਼ਵਰ ਹੈ, ਉੱਥੇ ਹੀ ਮੌਜੂਦ ਹੁੰਦਾ ਹੈ ਪਿਤਾ ਪਰਮੇਸ਼ਵਰ।
ਹਾਲੇਲੂਇਆ। ਤੁਸੀਂ ਇੱਥੋਂ ਘਰ ਵਿੱਚ ਜਾਣਾ ਤਾਂ ਪਰਮੇਸ਼ਵਰ ਦੀ ਹਜ਼ੂਰੀ ਤੁਹਾਡੇ ਨਾਲ ਤੁਹਾਡੇ ਘਰ ਦੇ ਵਿੱਚ ਵੀ ਜਾਏਗੀ।
Hallelujah, hallelujah.
ਤੁਸੀਂ ਰਾਤ ਦੇ ਸਮੇਂ ਵਿੱਚ ਬੈਠੋਗੇ ਤਾਂ ਪ੍ਰਭੂ ਇਹ ਨਹੀਂ ਕਹਿਣਗੇ ਕਿ ਹੁਣ ਤੇ ਕੈਨੇਡਾ ਦਿਨ ਚੜ੍ਹਿਆ, ਮੈਂ ਇੰਡੀਆ ਵਾਲਿਆਂ ਦੀ ਨਹੀਂ ਸੁਣ ਸਕਦਾ, ਆਮ ਸੌਰੀ, ਹੁਣ ਤਾਂ ਮੈਂ ਕੈਨੇਡਾ ਵਾਲਿਆਂ ਦੀ ਸੁਣਨੀ ਆ, ਅਮਰੀਕਾ ਵਾਲਿਆਂ ਦੀ ਸੁਣਨੀ ਆ।
ਯੈਸ, ਆਮੀਨ। ਹਾਲੇਲੂਇਆ।
ਨਹੀਂ, ਜਿਹੜਾ ਵੀ, ਜਿੱਥੇ ਵੀ, ਜਦੋਂ ਵੀ, ਜਿੱਦਾਂ ਵੀ ਪੁਕਾਰੇਗਾ, ਮੇਰਾ ਪਰਮੇਸ਼ਵਰ ਉਹਦੇ ਨਾਲ ਹੋਏਗਾ, ਉਹਦੀ ਆਵਾਜ਼ ਨੂੰ ਸੁਣੇਗਾ ਅਤੇ ਉੱਤਰ ਦੇਵੇਗਾ।
ਯੈਸ, ਹਾਲੇਲੂਇਆ।
Hallelujah, hallelujah.
ਉਹਦੇ ਨਾਲ।
ਸੋ ਪ੍ਰਾਰਥਨਾ ਇੱਕ ਸਾਮਰਥ ਆ।
ਯੈਸ, ਆਮੇਨ। ਯੈਸ ਪਿਤਾ ਪਰ ਹਾਲੇਲੂਇਆ, ਹਾਲੇਲੂਇਆ,
ਪ੍ਰਾਰਥਨਾ ਉਹ ਸਾਮਰਥ ਆ, ਉਹ ਜ਼ੋਰ ਆ ਜਿਹਦੇ ਨਾਲ ਤੁਸੀਂ ਪਹਾੜਾਂ ਨੂੰ ਉਖਾੜ ਸਕਦੇ ਹੋ।
ਹਾਲੇਲੂਇਆ। ਉਦਾਂ ਹੀ ਪਰਮੇਸ਼ਵਰ ਤੁਹਾਨੂੰ ਦੇਗਾ।
ਪ੍ਰਾਰਥਨਾ ਵਿੱਚ ਇੰਨਾ ਜ਼ੋਰ ਆ, ਜਿਹੜੇ ਕੰਮ ਦਵਾਈਆਂ ਨਾਲ ਨਹੀਂ ਹੋ ਸਕਦੇ, ਪ੍ਰਾਰਥਨਾ ਦੇ ਦੁਆਰਾ ਉਹ ਕੰਮ ਹੋ ਸਕਦੇ ਆ।
ਯੈਸ, ਆਮੇਨ।
ਪ੍ਰਾਰਥਨਾ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਆ ਕਿ ਜਿੱਥੇ ਦੁਨੀਆ ਨੇ ਨਾ ਕਰ ਦਿੱਤੀ ਆ, ਪਰਮੇਸ਼ਵਰ ਉਸ ਨਾ ਨੂੰ ਹਾਂ ਵਿੱਚ ਬਦਲ ਸਕਦੇ ਆ।
ਯੈਸ, ਆਮੇਨ, ਹਾਲੇਲੂਇਆ।
ਹਾਲੇਲੂਇਆ। ਤੁਸੀਂ ਪ੍ਰਾਰਥਨਾ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਨੇੜੇ ਨਹੀਂ ਜਾ ਸਕਦੇ,
ਪ੍ਰਾਰਥਨਾ ਰਾਹੀਂ ਹੁੰਦੇ ਆ ਸੱਚਮੁੱਚ। ਯੈਸ, ਆਮੇਨ, ਹਾਲੇਲੂਇਆ।
ਪਰ ਸਿਰਫ ਪ੍ਰਾਰਥਨਾ ਦੇ ਦੁਆਰਾ ਹੀ ਪਰਮੇਸ਼ਵਰ ਜੀ ਦੇ ਨੇੜੇ ਜਾਇਆ ਜਾ ਸਕਦਾ ਹੈ। ਹਾਲੇਲੂਇਆ। ਸੋ ਮੱਤੀ ਦੀ ਕਿਤਾਬ ਉਹਦਾ 21 ਨੰਬਰ ਅਧਿਆਏ ਤੇ ਉਹਦੀ 22 ਨੰਬਰ ਪੰਕਤੀ ਵਿੱਚ ਏਦਾਂ ਲਿਖਿਆ ਆ, ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ।
ਯੈਸ, ਆਮੇਨ। ਸੱਚਮੁੱਚ, ਹਾਲੇਲੂਇਆ।
ਹਾਲੇਲੂਇਆ। ਜੋ ਕੁਝ ਵੀ,
ਮੱਤੀ ਦੀ 21 ਦੀ 22।
ਸਿਰਫ ਬਿਮਾਰੀਆਂ ਤੋਂ ਇਲਾਜ ਨਹੀਂ, ਸਿਰਫ ਘਰ ਵਿੱਚ ਰੋਟੀ ਨਹੀਂ,
ਅਤੇ ਸਭ ਕੁਛ ਜੋ ਨਿਹਚਾ ਨਾਲ ਤਾਂ ਕਰਕੇ ਮੰਗੋ ਉਹ ਪਾਓਗੇ।
ਜੋ ਕੁਝ ਤੁਹਾਨੂੰ ਚਾਹੀਦਾ ਹੈ, ਜੋ ਵੀ ਤੁਹਾਡੀ ਜ਼ਰੂਰਤ ਆ।
ਯੈਸ, ਆਮੇਨ, ਹਾਲੇਲੂਇਆ।
ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲੇ ਘਰੇਲੂ ਚੀਜ਼ਾਂ, ਸੰਸਾਰਿਕ ਚੀਜ਼ਾਂ ਬਹੁਤ ਆ,
ਜੋ ਕੁਝ ਵੀ इससे बढ़कर भी परमेश्वर आपको देगा।
ਪਰ ਆਤਮਿਕ ਚੀਜ਼ਾਂ ਦੀ ਬਹੁਤ ਘਾਟ ਆ। ਭਾਵ ਜਿਨ੍ਹਾਂ ਦੇ ਕੋਲ
ਯੈਸ,
ਸ਼ਾਂਤੀ ਨਹੀਂ ਆ, ਪ੍ਰੇਮ ਨਹੀਂ ਹੈ, ਆਨੰਦ ਨਹੀਂ ਹੈ, ਪੈਸਾ ਧੇਲਾ ਬਹੁਤ ਆ।
ਹਾਲੇਲੂਇਆ।
ਅਗਰ ਉਹ ਪ੍ਰਾਰਥਨਾ ਕਰਕੇ ਪਰਮੇਸ਼ਵਰ ਕੋਲੋਂ ਆਨੰਦ ਮੰਗਣਗੇ ਤਾਂ ਪ੍ਰਭੂ ਉਹਨਾਂ ਨੂੰ ਆਨੰਦ ਨਾਲ ਵੀ ਭਰਪੂਰ ਕਰ ਦੇਣਗੇ।
ਆਤਮਿਕ ਸ਼ਾਂਤੀ ਨਹੀਂ ਹੈਗੀ। ਆਤਮਿਕ ਸ਼ਾਂਤੀ ਮੰਗੋ, ਪਰਿਵਾਰਾਂ ਵਿੱਚ ਖੁਸ਼ੀ ਆਵੇ,
ਹਾਲੇਲੂਇਆ। ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਕੋਲੇ ਸੰਸਾਰਿਕ ਚੀਜ਼ਾਂ ਵੀ ਨਹੀਂ ਆ।
ਪ੍ਰੇਮ ਨਹੀਂ ਗਾ, ਆਨੰਦ ਨਹੀਂ ਗਾ, ਪੈਸਾ ਧੇਲਾ ਵਾਕਈ ਬਹੁਤ ਆ ਕਈਆਂ ਕੋਲ।
ਜੇ ਤੁਹਾਡੇ ਕੋਲੇ ਸੰਸਾਰਿਕ ਚੀਜ਼ਾਂ ਨਹੀਂ ਆ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਪ੍ਰਾਰਥਨਾ 'ਚ ਮੰਗਣੀਆਂ ਨਹੀਂ ਆ।
ਅੰਬਾਨੀ ਕੋਲ ਕਿੰਨਾ ਪੈਸਾ, ਉਸਦਾ ਬੱਚਾ ਵਿਚਾਰਾ ਇਸ ਤਰ੍ਹਾਂ ਦਾ।
ਤੁਸੀਂ ਪ੍ਰਾਰਥਨਾ ਵਿੱਚ ਮੰਗੋ, ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਆ, ਉਹ ਸਾਰੀਆਂ ਜ਼ਰੂਰਤਾਂ ਮੇਰੇ ਪ੍ਰਭੂ ਜੀ ਤੁਹਾਡੀਆਂ ਪੂਰੀਆਂ ਕਰਨਗੇ।
ਹਾਲੇਲੂਇਆ, ਹਾਲੇਲੂਇਆ। ਸੰਸਾਰਿਕ ਚੀਜ਼ਾਂ ਨਹੀਂ।
ਹਾਲੇਲੂਇਆ। ਕਿਉਂਕਿ ਵਚਨ ਵਿੱਚ ਲਿਖਿਆ, ਅਤੇ ਸਭ ਕੁਝ, ਸਭ ਕੁਝ ਵਿੱਚ ਸਭ ਕੁਝ ਹੀ ਆ ਜਾਂਦਾ ਆ। ਸਭ ਕੁਝ ਵਿੱਚ ਪਰੇਸ਼ਾਨੀਆਂ ਤੋਂ ਛੁਟਕਾਰਾ ਵੀ ਆ, ਬਿਮਾਰੀਆਂ ਤੋਂ ਛੁਟਕਾਰਾ, ਗਰੀਬੀ ਤੋਂ ਛੁਟਕਾਰਾ, ਕਰਜ਼ੇ ਤੋਂ ਛੁਟਕਾਰਾ, ਹਰ ਸਰਾਪ ਤੋਂ ਛੁਟਕਾਰਾ, ਨਸ਼ਿਆਂ ਤੋਂ ਛੁਟਕਾਰਾ, ਬਾਂਝਪਨ ਤੋਂ ਛੁਟਕਾਰਾ, ਦੁੱਖਾਂ, ਤਕਲੀਫਾਂ, ਬੋਝਾਂ ਤੋਂ ਛੁਟਕਾਰਾ, ਤਾਨੇ ਮਿਹਣਿਆਂ ਤੋਂ ਛੁਟਕਾਰਾ।
Yes, amen. ਆਮੇਨ। ਹਾਲੇਲੂਇਆ। ਆਮੇਨ। ਯੈਸ, ਆਮੇਨ। ਯੈਸ, ਆਮੇਨ। ਯੈਸ।
ਹਰ ਉਹ ਚੀਜ਼ ਜਿੱਥੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਆ, ਉਹ ਸਭ ਕੁਝ ਦੇ ਵਿੱਚ ਹੀ ਆ।
ਕਰਜ਼ੇ ਤੋਂ, ਸ਼ਰਾਬ ਤੋਂ, ਨਸ਼ਿਆਂ ਤੋਂ ਛੁਟਕਾਰਾ, ਬਾਂਝਪਨ ਤੋਂ ਛੁਟਕਾਰਾ, ਦੁੱਖਾਂ ਤਕਲੀਫਾਂ ਤੋਂ ਛੁਟਕਾਰਾ, ਤਾਨੇ ਮਿਹਣਿਆਂ ਤੋਂ।
ਜੋ ਕੁਝ ਵੀ, ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ।
ਵਾਕਈ
ਕਿਵੇਂ ਮੰਗਣਾ ਆ? ਨਿਹਚਾ ਦੇ ਨਾਲ,
ਡਿਪਰੈਸ਼ਨ 'ਚ ਬੰਦਾ ਚਲ ਜਾਂਦਾ।
ਬੁੱਲਾਂ ਦੇ ਨਾਲ ਨਹੀਂ,
ਯੈਸ, ਆਮੇਨ।
ਨਿਹਚਾ ਦੇ ਨਾਲ। ਨਿਹਚਾ ਤੁਹਾਡੇ ਅੰਦਰ ਆ, ਤੁਹਾਡਾ ਵਿਸ਼ਵਾਸ ਹੀ ਤੁਹਾਡੀ ਨਿਹਚਾ ਆ।
ਨਿਹਚਾ ਨਾਲ। ਆਮੇਨ।
ਭਰੋਸਾ ਰੱਖ ਕੇ ਪਰਮੇਸ਼ਵਰ ਤੋਂ ਮੰਗਣਾ ਆ, ਸ਼ੱਕ ਨਹੀਂ ਕਰਨਾ, ਭੋਰਾ ਵੀ ਸ਼ੱਕ ਨਹੀਂ ਕਰਨਾ।
ਯੈਸ, ਆਮੇਨ। ਯੈਸ, ਖੁਦਾਵੰਦਾ।
ਜਿਹੜੀ ਵੀ ਪ੍ਰਾਰਥਨਾ ਤੁਸੀਂ ਅੱਜ ਹੀ ਪ੍ਰੈਕਟੀਕਲ ਕਰਨਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ।
ਯੈਸ, ਆਮੇਨ। ਯੈਸ।
ਅਸੀਂ ਕਿਉਂ ਸੋਚੀਏ ਕਿ ਹਫਤੇ ਪਿੱਛੋਂ ਜਾ ਕੇ ਕਰਾਂਗੇ?
ਸ਼ੱਕ ਨਹੀਂ ਕਰਨਾਗਾ।
ਅੱਜ ਹੀ ਜਦੋਂ ਖੁਦਾ ਜੀ ਦੇ ਦਾਸ ਇੱਥੇ ਪ੍ਰਾਰਥਨਾ ਕਰਨਗੇ, ਤੁਸੀਂ ਉਸ ਪ੍ਰਾਰਥਨਾ ਨੂੰ ਨਿਹਚਾ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰਿਓ।
ਅਬ ਅਭੀ।
ਹੁਣ ਵੀ ਜਦੋਂ ਤੁਸੀਂ ਇੱਥੇ ਬੈਠੇ ਹੋਏ ਵਚਨ ਨੂੰ ਸੁਣ ਰਹੇ ਆ, ਤੁਸੀਂ ਆਪਣੀ ਨਿਹਚਾ ਨੂੰ ਮਜ਼ਬੂਤ ਕਰ ਲਵੋ ਔਰ ਇਹਨਾਂ ਵਚਨਾਂ ਨੂੰ ਆਪਣੇ ਅੰਦਰ ਲੈ ਲਵੋ।
ਸਹੀ ਗੱਲ ਹੈ। ਯੈਸ। Yes, amen. Hallelujah.
ਤੁਸੀਂ ਦੇਖੋ ਉਸ ਭੈਣ ਦੀ ਕਿੰਨੀ ਜ਼ਬਰਦਸਤ ਗਵਾਹੀ, ਜਿਸ ਭੈਣ ਨੇ ਕਿਹਾ ਕਿ ਉਹਦੇ ਭੋਜਨ ਦੇ ਵਿੱਚ ਕਰਲੀ ਡਿੱਗ ਗਈ ਸੀ ਤੇ ਉਹ ਭੋਜਨ ਸਾਰੇ ਪਰਿਵਾਰ ਨੇ ਛਕਿਆ, ਪਰ ਕਹਿੰਦੀ ਮੈਂ ਵਿਸ਼ਵਾਸ ਦੇ ਨਾਲ ਵਚਨ ਬੋਲੀ ਗਈ।
Yes, amen.
ਕਿਹੜਾ ਵਚਨ? ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਖਾ ਲੈਣ ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ।
Oh
ਹਾਲੇਲੂਇਆ। ਉਹਨੂੰ ਇਹ ਚੀਜ਼ ਕਿੱਦਾਂ ਚੇਤੇ ਆਈ?
God, hallelujah.
ਕਿਉਂਕਿ ਉਹਨੇ ਵਚਨ ਨੂੰ ਪੜ੍ਹਿਆ ਸੀ, ਉਹਨੇ ਵਚਨ ਨੂੰ ਧਿਆਨ ਨਾਲ ਸੁਣਿਆ ਸੀ, ਉਹਨੂੰ ਪਤਾ ਸੀ ਇਹ ਵਚਨ ਕਦੋਂ ਬੋਲਣਾ, ਕਿੱਥੇ ਬੋਲਣਾ ਤੇ ਕਿੱਦਾਂ ਕੰਮ ਕਰੂਗਾ।
ਚੀਜ਼ ਵੀ ਪੀ ਲਓ, ਨਹੀਂ ਹੋ ਸਕਦਾ। ਹਾਲੇਲੂਇਆ। ਵਚਨ ਸਾਰੇ ਪੜ੍ਹਨੇ ਜ਼ਰੂਰੀ ਹੈ।
ਹਾਲੇਲੂਇਆ। ਸੋ ਉਹਨੇ ਸਹੀ ਸਮੇਂ ਤੇ ਸਹੀ ਵਚਨ ਬੋਲਿਆ ਤੇ ਗ੍ਰੇਟ ਪਾਵਰਫੁਲ ਟੈਸਟੀਮਨੀ ਦੇ ਨਾਲ ਆਈ।
ਵਚਨ 'ਚ ਲਿਖਿਆ ਸੀ, ਪੜ੍ਹਿਆ ਸੀ। ਯੈਸ, ਆਮੇਨ।
ਅਦਰਵਾਈਜ਼ ਬੜੀ ਵਾਰੀ ਅਖਬਾਰਾਂ ਤੇ ਟੈਲੀਵਿਜ਼ਨਾਂ ਦੇ ਵਿੱਚ ਖਬਰਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਕਿ ਖਾਣੇ ਵਿੱਚ ਕਰਲੀ ਡਿੱਗ ਗਈ ਤੇ ਸਾਰਾ ਟੱਬਰ ਹੀ ਜਿਹੜਾ ਮੁੱਕ ਗਿਆ।
ਇਹ ਆਤਮਾ ਸਿਖਾਉਂਦਾ ਤੁਹਾਨੂੰ। ਹਾਲੇਲੂਇਆ।
ਪਰ ਪਰਮੇਸ਼ਵਰ ਨੇ ਉਹਨਾਂ ਦੇ ਬਾਲ ਬੱਚਿਆਂ ਨੂੰ ਵੀ ਸੰਭਾਲਿਆ ਤੇ ਉਹਨਾਂ ਨੂੰ ਵੀ ਸੰਭਾਲਿਆ।
ਕਿਉਂਕਿ ਵਚਨ ਖੁਦ ਪਰਮੇਸ਼ਵਰ ਹੈ।
ਯੈਸ, ਆਮੀਨ।
ਕਦੀ ਵੀ ਵਚਨ ਦੇ ਸਮੇਂ ਵਿੱਚ ਸੌਣਾ ਨਹੀਂ।
ਇਸ ਵੀਡੀਓ ਨੂੰ ਪੂਰਾ
ਕਦੀ ਵਚਨ ਨੂੰ ਇਗਨੋਰ ਨਹੀਂ ਕਰਨਾ।
ਇਸ ਵੀਡੀਓ ਦੇ ਵਿੱਚ ਆਪਾਂ
ਵਚਨ ਨੂੰ ਇਗਨੋਰ ਕਰਨਾ, ਵਚਨ ਨੂੰ ਪਾਸੇ ਰੱਖਣਾ, ਮਤਲਬ ਪਰਮੇਸ਼ਵਰ ਨੂੰ ਇਗਨੋਰ ਕਰਨਾ।
ਸਭ ਕੁਝ ਕਰ ਸਕਦੇ ਹਾਂ। ਪ੍ਰਭੂ ਯਿਸੂ ਤੋਂ ਵੱਧ ਕੇ ਹੋਰ ਕਿਤੇ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ। ਇਸ ਕਰਕੇ ਤੁਸੀਂ ਇੱਕ ਚਾਹੇ ਰੋਜ਼ ਦਾ ਇੱਕ ਹੀ ਵਚਨ ਪੜ੍ਹਿਆ ਕਰੋ, ਨੀਤੀ ਵਚਨ ਪੜ੍ਹਿਆ ਕਰੋ, ਕਹਾਉਤਾਂ ਪੜ੍ਹਿਆ ਕਰੋ।
ਹਾਲੇਲੂਇਆ। ਵਚਨ ਦੇ ਸਮੇਂ ਵਿੱਚ ਨਾ ਪੱਟ ਪੱਟ ਕੇ ਖੰਗਾਲਿਆ ਕਰੋ ਕਿ ਮੈਂ ਨਹੀਂ ਸੌਣਾ।
ਨੀਤੀ ਵਚਨ ਕਹਾਉਤਾਂ ਹੀ ਹੈ। ਉਹਨੂੰ ਤੁਸੀਂ ਜ਼ਰੂਰ ਇੱਕ ਵਾਰੀ ਸੁਬਹ ਸੁਬਹ ਚਾਹ ਦੇ ਵਿੱਚ ਪੀਣੇ ਉਹਨੂੰ ਪੜ੍ਹਿਆ ਕਰੋ।
ਨੀਂਦ ਨੂੰ ਝਿੜਕਿਆ ਕਰੋ ਪਹਿਲਾਂ ਹੀ ਕਿ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਆਲਸ ਨੂੰ, ਸਾਰੇ ਦਲਿੱਦਰ ਨੂੰ, ਸਾਰੇ ਨੀਂਦ ਨੂੰ ਮੈਂ ਝਿੜਕਦੀ ਹਾਂ, ਝਿੜਕਦਾ ਹਾਂ।
ਤੁਹਾਡੇ ਅੰਦਰ ਕੋਈ ਨਾ ਪਰਮੇਸ਼ਰ ਆਪਣੇ ਵਚਨ ਰਾਹੀਂ ਗੱਲ ਕਰੂਗਾ। ਅੱਜ ਤਾਈਂ ਦੂਸਰਾ ਤੁਹਾਨੂੰ ਹੌਸਲਾ ਨਹੀਂ ਦੇ ਸਕਦਾ। ਅਗਰ ਤੁਸੀਂ ਸੱਚਮੁੱਚ ਜ਼ਿੰਦਗੀ 'ਚ ਵਧਣਾ ਚਾਹੁੰਦੇ ਆ ਤਾਂ ਤੁਸੀਂ ਬਾਈਬਲ ਪੜ੍ਹਨੀ ਸ਼ੁਰੂ ਕਰ ਦਿਓ, ਕਿਉਂਕਿ ਉਹ ਨਹੀਂ ਚਾਹੁੰਦਾ, ਸ਼ੈਤਾਨ ਨਹੀਂ ਚਾਹੁੰਦਾ ਕਿ ਤੁਸੀਂ ਅੱਗੇ ਜਾਓ, ਲੇਕਿਨ ਤੁਹਾਨੂੰ ਪਰਮੇਸ਼ਵਰ ਅੱਗੇ ਲੈ ਕੇ ਜਾਣਾ ਚਾਹੁੰਦਾ ਵਾ।
ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੀ ਸੁਸਤੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਪੂਰਾ ਸੁਚੇਤ ਹੋ ਕੇ ਅੱਜ ਵਚਨ ਨੂੰ ਸੁਣਾਂਗਾ, ਕਿਉਂਕਿ ਵਚਨ ਦੇ ਰਾਹੀਂ ਪ੍ਰਭੂ ਮੇਰੇ ਨਾਲ ਗੱਲ
ਪਰਮੇਸ਼ਵਰ ਤੁਹਾਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਵਾ। ਉਹ ਚਾਹੁੰਦਾ ਵਾ ਤੁਸੀਂ ਸਵਰਗ ਜਾਓ ਔਰ ਇਹ ਸੰਸਾਰਿਕ ਚੀਜ਼ਾਂ ਤੋਂ ਬਚ ਜਾਓ। ਉੱਥੇ ਜਾਣਾ ਲਾਭਦਾਇਕ ਆ, ਹਾਨੀ ਨਹੀਂ ਹੈਗੀ। ਜੇ ਤੁਸੀਂ ਨਰਕ ਦੀ ਅੱਗ ਚੋਂ ਬਚਣਾ ਤਾਂ ਜ਼ਰੂਰ ਜ਼ਰੂਰ ਤੁਸੀਂ ਵਚਨ ਪੜ੍ਹਿਆ ਕਰੋ ਔਰ ਮੈਨੂੰ ਵੀ ਸਪੋਰਟ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਕਰੋ, ਸ਼ੇਅਰ ਕਰੋ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਹੋਰ ਵੀ ਵੀਡੀਓਸ ਲੈ ਕੇ ਆਉਂਦੀ ਰਵਾਂਗੀ। ਤਦ ਤੋਂ ਜੈ ਮਸੀਹ ਕੀ ਸਭ ਤੋਂ।